ਦੀ ਕਮਾਈ ਦਾ ਧਿਆਨ ਧਰ ਕੇ ਸੰਗਣੀਆਂ ਧਰਮ ਹਿੱਤ ਸੀਸ ਦਿੱਤੇ, ਬੰਦ ਨਾਲ ਚਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਗਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਏ।
ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸਤਿਗੁਰ ਢਾਕ ਲਿਆ ਮੋਹਿ ਪਾਪੀ ਪੜਦਾ। ਅੱਜ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰਾਨਾ, ਜਿਨ੍ਹਾਂ ਦੀ ਨਦਰ ਰਹਿਮਤ ਸਦਕਾ ਚੌਥੀ ਵਾਰੀ ਇੱਕੋ ਪਾਰਟੀ, ਇੱਕੋ ਹਲਕੇ ਤੋਂ ਕਾਮਯਾਬੀ ਗੁਰੂ ਸਾਹਿਬ ਨੇ ਬਖਸ਼ੀ। ਜਿੱਥੇ ਉਹਨਾਂ ਦਾ ਸ਼ੁਕਰਾਨਾ, ਉੱਥੇ ਸਾਰੇ ਸੰਤਾਂ ਮਹਾਂਪੁਰਖਾਂ ਦਾ ਸ਼ੁਕਰਾਨਾ, ਜਿਨ੍ਹਾਂ ਦੀ ਰਹਿਮਤ ਸਦਕਾ, ਤੇ ਉਹਨਾਂ ਸਾਰੇ ਵਰਕਰਾਂ ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਮੈਨੂੰ ਇਹ ਕਾਮਯਾਬੀ ਬਖਸ਼ੀ ਕਿ ਮੈਂ ਇੱਕ ਵਾਰ ਫੇਰ ਉਸ ਪਾਰਲੀਮੈਂਟ 'ਚ ਚੌਥੀ ਵਾਰੀ ਮੈਂ ਸਹੁੰ ਚੱਕੀ ਹੈ। ਅੱਜ ਗੁਰੂ ਸਾਹਿਬ ਦੇ ਚਰਨਾਂ 'ਚ ਆਹੀ ਅਰਦਾਸ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇੱਥੇ ਪਹੁੰਚਾਉਣ ਵਾਸਤੇ ਦਿਨ ਰਾਤ ਇੱਕ ਕੀਤੀ, ਗੁਰੂ ਸਾਹਿਬ ਵੀ ਜਿਵੇਂ ਮੇਰੀ ਝੋਲੀ 'ਚ ਰਹਿਮਤਾਂ ਬਖਸ਼ੀਆਂ, ਉਹਨਾਂ ਦੀ ਝੋਲੀਆਂ ਵੀ ਰਹਿਮਤਾਂ ਨਾਲ ਨਿਵਾਜ਼ ਦੇਣ। ਬਸ ਆਹੀ ਅਰਦਾਸ।
Punjab में रोज युवा मर रहे हैं, 8 से 10 युवा मर रहे हैं, क्या
खुद खाने पीने के आदी हो, तो फिर आप क्या समझते हैं कि punjab के क्या हालात होंगे? वही punjab के हालात हो रहे हैं।